ਪਦਮ ਘੋੜੇ ਦੇ ਦਰਸ਼ਨ ਕਰਵਾ ਰਹੇ ਹਾਂ ਤੇ ਬਾਈ ਜੀ ਨੂੰ ਆਪਾਂ ਮਿਲਦੇ ਹਾਂ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਬਾਈ ਜਸਪਾਲ ਸਿੰਘ ਜੀ ਬਰਾੜ, ਦਾਰਾ ਸਿੰਘ ਜੀ ਦਮਦਮਾ, ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਮੁਕਤਸਰ। ਸੋ ਆਓ ਮਿਲਦੇ ਹਾਂ ਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਦੇ ਹਾਂ ਬਾਈ ਜੀ ਤੋਂ ਇਸ ਪਦਮ ਘੋੜੇ ਬਾਰੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ ਆਪਣੇ ਫਾਰਮ ਬਾਰੇ ਦੱਸੋ ਜੀ।
ਸਾਡਾ ਫਾਰਮ ਜੀ ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਅੱਛਾ ਜੀ। ਹਾਂਜੀ।
ਓਨਰ ਦਾ ਨੇਮ ਹੈ ਸਰਦਾਰ ਜਸਪਾਲ ਸਿੰਘ ਜੀ ਬਰਾੜ।
ਅੱਛਾ ਜੀ।
ਤੇ ਸਰਦਾਰ ਦਾਰਾ ਸਿੰਘ ਜੀ ਦਮਦਮਾ।
ਹਾਂਜੀ, ਠੀਕ ਹੈ। ਤੇ ਕੰਟੈਕਟ ਨੰਬਰ ਵੀ ਦੱਸ ਦਿਓ ਜੀ ਪਹਿਲਾਂ ਜੀ।
ਅਠਾਨਵੇਂ ਸੱਤ ਸੌ ਅਠੱਤਰ ਚਾਰ ਜ਼ੀਰੋ ਚਾਰ।
ਠੀਕ ਹੈ।
ਅਠਾਨਵੇਂ ਸੱਤ ਸੌ ਅਠੱਤਰ ਚਾਰ ਵਾਰੀ ਜ਼ੀਰੋ ਫਿਰ ਚਾਰ।
ਹਾਂਜੀ, ਇਹ ਹੁਣ ਘੋੜੇ ਬਾਰੇ ਦੱਸੋ ਜੀ।
ਇਹ ਘੋੜੇ ਦਾ ਨਾਮ ਪਦਮ ਹੈ ਜੀ।
ਅੱਛਾ ਜੀ।
ਇੰਡੀਆ 'ਚ ਸਭ ਤੋਂ ਸੁੰਦਰ, ਸੋਹਣਾ ਤੇ ਵੱਡਾ ਘੋੜਾ।
ਹਾਂਜੀ।
ਇਹ ਨੁਕਰਿਆਂ 'ਚ ਸਭ ਤੋਂ ਵੱਡਾ ਘੋੜਾ ਪਦਮ।
ਠੀਕ ਹੈ ਜੀ।
ਹਾਂਜੀ, ਬਹੁਤ ਹੀ ਆਪਣੇ ਇਲਾਕੇ ਦਾ ਫੇਮਸ ਘੋੜਾ ਹੈ। ਇਹਦੇ ਜਿਹੜਾ ਬਾਪ ਦਾ ਨਾਮ ਹੈ ਸਮੁੰਦਰ ਹੈ।
ਅੱਛਾ ਜੀ।
ਤੇ ਬਾਕੀ ਤੁਸੀਂ ਵੇਖ ਹੀ ਰਹੇ ਹੋ, ਦਰਸ਼ਕ ਵੇਖ ਲਓ ਆਸੇ-ਪਾਸੇ। ਜਦੋਂ ਦੇ ਅਸੀਂ ਆਏ ਆ ਤਾਂ ਮੇਰਾ ਖਿਆਲ ਮੈਨੂੰ ਤਾਂ ਲੱਗਦਾ ਨਹੀਂ ਜੀ ਇੱਕ ਮਿੰਟ ਵੀ ਭੀੜ ਘੱਟ ਹੋਈ ਹੋਵੇ ਇੱਥੇ। ਬਹੁਤ ਸੋਹਣਾ ਤੇ ਬਹੁਤ ਹੀ ਸਿਆਣਾ। ਜਿਵੇਂ ਕਹਿ ਦਿੰਦੇ ਆ ਵੀ ਜਿੰਨਾ ਘੋੜਾ ਵੱਡਾ ਹੋ ਜਾਂਦਾ ਓਨਾ ਫੁਰਤੀ ਤੇ ਸਾਰਾ ਕੁਝ ਘਟ ਜਾਂਦਾ, ਪਰ ਸਾਨੂੰ ਨਹੀਂ ਲੱਗਦਾ, ਜਦੋਂ ਵੀ ਇਹਨੂੰ ਬਾਹਰ ਕੱਢਦੇ ਆ ਤੇ ਐਂ ਨਾਗ ਵਾਂਗੂ ਫਣ ਤਾਣ ਕੇ ਤੇ ਫੇਰ ਹੀ ਜਾਂਦਾ ਹੈ।
ਹਾਂਜੀ, ਸਾਰੇ ਮੇਲੇ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ।
ਬਿਲਕੁਲ ਜੀ ਬਿਲਕੁਲ। ਤੇ ਦੂਸਰੀ ਗੱਲ ਇਹ ਵੀ ਹੈ ਜੀ, ਬੱਚੇ ਬਹੁਤ ਜ਼ਿਆਦਾ ਚੰਗੇ ਆ ਰਹੇ ਆ ਇਹਦੇ।
ਅੱਛਾ।
ਤਕਰੀਬਨ ਬੱਚੇ ਇਹਨਾਂ ਦੇ ਜਿਹੜੇ ਕੀ ਹੈ ਪੰਜ ਪੰਜ ਮਹੀਨਿਆਂ ਦੇ, ਚਾਰ ਚਾਰ ਮਹੀਨਿਆਂ ਦੇ ਅੱਠ ਅੱਠ ਨੌ ਨੌ ਲੱਖ ਦੇ ਵਿਕੀ ਜਾਂਦੇ ਆ।
ਹਾਂਜੀ, ਤੇ ਇਹਦੀ ਉਮਰ ਕਿੰਨੀ ਹੋ ਗਈ?
ਉਮਰ ਇਹਦੀ ਸਵਾ ਚਾਰ ਸਾਲ ਹੋ ਗਈ ਹੈ ਜੀ।
ਅੱਛਾ, ਤੇ ਆਪਾਂ ਇਹਦੀ ਭਰਾਈ ਦੀ ਫੀਸ ਕਿੰਨੀ ਲੈਂਦੇ ਆ?
ਇਹਦੀ ਭਰਾਈ ਦੀ ਫੀਸ ਜੀ ਇਕਵੰਜਾ ਹਜ਼ਾਰ ਰੁਪਏ ਜੀ।
ਅੱਛਾ, ਜੇਕਰ ਕੋਈ ਵੀਰ ਆਉਣਾ ਚਾਹੁੰਦਾ ਜੀ, ਆਪਣੇ ਨਾਲ ਪਹਿਲਾਂ ਫੋਨ ਤੇ ਸੰਪਰਕ ਕਰਨਾ ਪਊ ਕਿ ਵੈਸੇ ਵੀ ਆ ਸਕਦਾ ਜੀ ਆਪਣੇ ਕੋਲ?
ਨਹੀਂ ਜੀ, ਕੋਈ ਗੱਲ ਨਹੀਂ। ਵੈਸੇ ਜੇ ਇੰਨਾ ਵੀ ਫੋਨ ਤੇ ਸੰਪਰਕ ਕਰੇ ਨਾਲ ਇਹ ਹੈ ਵੀ ਜੇ ਬੰਦਾ ਆਉਂਦਾ ਤਾਂ ਘਰੇ ਕਈ ਵਾਰੀ ਹੋਈਏ ਨਾ ਹੋਈਏ ਉਹ ਚੰਗਾ ਹੋ ਜਾਂਦਾ, ਨਹੀਂ ਤਾਂ ਵੀ ਇਹ ਹੈ ਵੀ ਚਲੋ ਫੋਨ ਕਰਕੇ ਆ ਜੇ, ਨਹੀਂ ਤਾਂ ਸਿੱਧਾ ਆਉਣਾ ਤਾਂ ਸਿੱਧਾ ਵੀ ਆ ਜੇ, ਕੋਈ ਚੱਕਰ ਨਹੀਂ।
ਅੱਛਾ ਜੀ, ਫਾਰਮ ਤੇ ਆਪਣੇ ਹੋਰ ਵੀ ਆ ਜੀ ਘੋੜਾ?
ਹਾਂਜੀ ਹੈਗੇ ਆ ਜੀ ਹੋਰ ਵੀ ਜਾਨਵਰ, ਘੋੜਾ ਨਹੀਂ ਹੋਰ ਹੈਗਾ ਜੀ, ਬਾਕੀ ਘੋੜੀਆਂ ਹੋਰ ਹੈਗੀਆਂ। ਬਾਕੀ ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਲੋਕਾਂ ਨੂੰ ਘਰੇ ਬੈਠਿਆਂ ਨੂੰ ਵੀ ਜਾਨਵਰ ਕੀ ਤੇ ਸਾਰਾ ਮੇਲਾ ਤੁਸੀਂ ਵਿਖਾ ਰਹੇ ਹੋ। ਤੁਹਾਡਾ ਬੂਟਾ ਜੀ ਬਹੁਤ ਬਹੁਤ ਧੰਨਵਾਦ।
ਤੇ ਹੋਰ ਜੀ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਭਰਾਵਾਂ ਨੂੰ?
ਸੰਦੇਸ਼ ਤਾਂ ਇਹ ਹੈ ਜੀ ਵੀ ਇਹਦੀ ਜਿਹੜੀ ਹਾਈਟ ਹੈ ਓਰੀਜਨਲ ਸੱਤਰ ਤੋਂ ਬਾਹਰ ਹੈ।
ਅੱਛਾ ਜੀ।
ਤੁਸੀਂ ਮਾੜਾ ਜਿਹਾ ਇਹਨੂੰ ਪਿੱਛੇ ਹੋ ਕੇ ਪੂਰਾ ਘੋੜਾ ਚੰਗੀ ਤਰ੍ਹਾਂ ਵਿਖੇ, ਦਰਸ਼ਕ ਵੇਖਣ। ਪਰ ਗੱਲ ਇਹ ਹੈ, ਸੰਦੇਸ਼ ਲੋਕਾਂ ਨੂੰ ਇਹੀ ਹੈ ਜੀ ਵੀ ਜਿਹੜੀ ਚੀਜ਼ ਦਾ ਜਿੰਨਾ ਕੱਦ ਹੈ ਓਨਾ ਹੀ ਦੱਸਿਆ ਜਾਵੇ। ਵੀ ਅਸੀਂ ਇਕੱਲੇ ਬੋਰਡਾਂ ਤੇ ਲਿਖ ਦਿੰਨੇ ਆ ਵੀ ਸੱਤਰ ਪਲੱਸ ਹੈ, ਸੱਤਰ ਪਲੱਸ ਹੈ, ਪਰ ਜਦੋਂ ਵਾਟਰ ਸਕੇਲ ਲੱਗਦਾ ਪਤਾ ਤਾਂ ਉਦੋਂ ਲੱਗਦਾ ਜੀ ਵੀ ਸੱਤਰ ਪਲੱਸ ਹੁੰਦਾ ਨਹੀਂ।
ਹਾਂ ਹਾਂਜੀ, ਆਮ ਦੇਖੇ।
ਇਹ ਇਹ ਇਕੱਲਾ ਘੋੜਾ ਹੀ ਹੈ ਵੀ ਜਿਹੜਾ ਸੱਤਰ ਤੋਂ ਬਾਹਰ ਹੈ।
ਠੀਕ ਹੈ।
ਆਪਾਂ ਇੰਨੇ ਘੋੜੇ ਵੇਖਦੇ ਆ, ਕੋਈ ਸੱਤਰ ਤੋਂ ਬਾਹਰ ਮੈਨੂੰ ਤਾਂ ਅਜੇ ਤਾਈਂ ਲੱਗਿਆ ਨਹੀਂ ਜੀ। ਹੁਣ ਜੇ ਆਪਾਂ ਕਹਿ ਦਈਏ ਵੀ ਹੁਣ ਬਾਕੀ ਘੋੜਿਆਂ ਦੇ ਕੱਦ ਕੀ ਹੈ, ਬਾਹਠ ਬਾਹਠ ਇੰਚ, ਤਰੇਹਠ ਤਰੇਹਠ ਇੰਚ ਨੂੰ ਅਸੀਂ ਛਿਆਹਠ ਦੱਸੀ ਜਾਂਦੇ ਆ, ਜਿਹੜੇ ਛਿਆਹਠ ਇੰਚ ਹੈ ਉਹਨਾਂ ਨੂੰ ਅਸੀਂ ਸੱਤਰ ਦੱਸੀ ਜਾਂਦੇ ਆ।
ਹਾਂਜੀ,
ਇਹ ਕੋਈ ਚੰਗੀ ਗੱਲ ਨਹੀਂ ਜੀ, ਐਵੇਂ ਲੋਕਾਂ ਨੂੰ ਆਪਾਂ ਗੁੰਮਰਾਹ ਕਰੀਏ, ਉਹ ਬਾਹਲੀ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਵੀ ਚਲੋ ਜੇ ਮੈਂ ਕੁਝ ਗਲਤ ਬੋਲਿਆ ਹੋਵਾਂ ਤਾਂ ਮੈਂ ਮਾਫੀ ਚਾਹੁੰਦਾ, ਪਰ ਮੇਰੀ ਆਹੀ ਬੇਨਤੀ ਹੈ ਭਰਾਵਾਂ ਨੂੰ ਵੀ ਲੋਕਾਂ ਨੂੰ ਗੁੰਮਰਾਹ ਨਾ ਕਰੋ, ਜਿਹੜਾ ਕੱਦ ਓਰੀਜਨਲ ਆ ਉਹ ਓਰੀਜਨਲ ਹੀ ਦੱਸੋ।
ਸਹੀ ਸਹੀ ਜਾਣਕਾਰੀ ਦਿਓ ਜੀ। ਹਾਂਜੀ
ਹਾਂਜੀ, ਇਹ ਸਪੋਰਟਲੈਸ ਹੈਗਾ, ਕਿਤੇ ਇਹਦੇ ਕਾਲਾ ਦਾਗ ਨਹੀਂ, ਕੋਈ ਕੁਛ ਨਹੀਂ, ਬਿਊਟੀ ਕਰਨੀ ਉਹ ਸਾਰੇ ਪੱਖੋਂ ਚੰਗਾ ਹੈ ਜੀ।
ਹਾਂਜੀ
ਤੇ ਬਾਕੀ ਮੈਨੂੰ ਤਾਂ ਲੱਗਦਾ ਨਹੀਂ, ਠੀਕ ਹੈ, ਆਪਣੇ ਕੋਲ ਵੀ ਘੋੜੇ ਹੈ ਮਲੋਟ, ਆਪਣੇ ਕੋਲ ਵੀ ਘੋੜੇ ਆ, ਇਹ ਤਰਖਾਨ ਵਾਲੇ ਤੋਂ ਹੈ, ਆਪਣੇ ਤਾਇਆ ਜੀ ਕੋਲ ਹੀ ਹੈ।
ਹਾਂਜੀ ਹਾਂਜੀ
ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਵੱਡਾ ਕੋਈ ਘੋੜਾ ਅੱਜ ਤਾਈਂ ਜੰਮਿਆ ਜਾਂ ਜੰਮੂਗਾ। ਇਹ ਤਾਂ ਪ੍ਰਮਾਤਮਾ ਵੱਲੋਂ ਦਿੱਤਾ ਗਿਆ ਗਿਫਟ ਹੀ ਹੈ।
ਠੀਕ ਹੈ। ਹਾਂਜੀ ਹਾਂਜੀ, ਤੇ ਲਾਹਾ ਲੈ ਸਕਦੇ ਆ ਵੀਰ ਇਹਨਾਂ ਤੋਂ ਹੀ। ਹਾਂ, ਝੋਲੀ ਭਰਾ ਕੇ ਹਨਾ।
ਬਿਲਕੁਲ। ਸ਼ਰੀਫ ਸ਼ਰੀਫ ਤਾਂ ਇੰਨਾ ਕੁ ਹੈ ਵੀ ਆਪਾਂ ਕਹਿ ਦਈਏ ਜਿਵੇਂ ਮਰਜ਼ੀ ਹੱਥ ਫੇਰੀ ਜਾਵੇ, ਜਵਾਕ ਲੈ ਕੇ ਜਾ ਵੜੇ, ਬਸ ਇੰਨਾ ਵੀ ਥੋੜਾ ਜਵਾਕ ਚੁਸਤ ਹੋਵੇ, ਹੋਰ ਤਾਂ ਕੀ ਹੈ, ਬਹੁਤ ਸ਼ਰੀਫ ਹੈ, ਕੋਈ ਇਹਨੇ ਲੱਤ ਨਹੀਂ ਮਾਰਨੀ, ਕੋਈ ਕੁਛ ਨਹੀਂ ਕਰਨਾ।
ਹਾਂਜੀ, ਹੁਣ ਵੀ ਆਪਾਂ ਦੇਖ ਰਹੇ ਹਾਂ ਜੀ ਬੜੇ ਸ਼ਾਂਤੀ ਨਾਲ ਖੜਾ ਗਾ ਜੀ।
ਬਿਲਕੁਲ ਜੀ, ਨਹੀਂ ਤਾਂ ਐਡਾ ਘੋੜਾ ਹੋਵੇ ਲੋਕਾਂ ਦੇ ਵੇਖਦੇ ਹੀ ਐ, ਅੱਗੋਂ ਵੱਢ ਖਾਣ ਨੂੰ ਪੈਂਦੇ, ਪਿੱਛੋਂ ਲੱਤਾਂ ਮਾਰਦੇ ਐ।
ਹਾਂਜੀ
ਇਹ ਤਾਂ ਜੀ ਆਪਣੇ ਪਿਆਰ ਤੇ ਐ, ਜਿੰਨਾ ਆਪਾਂ ਇਹਨਾਂ ਨੂੰ ਪਿਆਰ ਦੇਵਾਂਗੇ ਓਨਾ ਹੀ ਇਹ ਪਿਆਰ ਨਾਲ ਰਹਿੰਦੇ ਐ ਜੀ।
ਹਾਂਜੀ
ਤੇ ਹੁਣ ਜੇ ਖੜਾ ਅੰਦਰ ਘੋੜਾ ਖੁਰਲੀ ਦਾ ਬੱਠਲ ਮਾਰਿਆ, ਚਲਾ ਕੇ ਦਾਣਾ ਪਾਤਾ, ਉਹਨੇ ਤਾਂ ਫਿਰ ਆਪੇ ਮਾਰਨਾ ਹੀ ਹੈ ਜੀ।
ਹਾਂਜੀ
ਜਦੋਂ ਕੱਲਾ ਹੱਥ ਹੀ ਨਹੀਂ ਫੇਰਿਆ ਆਪਾਂ ਕਦੇ, ਉਹਨੇ ਆਪੇ ਹੀ ਮਾਰਨਾ ਜੀ।
ਹਾਂਜੀ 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 ਹਾਂਜੀ
ਇਹ ਬਸ ਆਪਣੀ ਪਰਵਰਿਸ਼ ਤੇ ਹੈ ਜੀ, ਜਿਹੜਾ ਆਪਾਂ ਇਹਨਾਂ ਨੂੰ ਪਿਆਰ ਦੇਵਾਂਗੇ ਉਹੀ ਅੱਗੋਂ ਆਪਾਂ ਨੂੰ ਇਹ ਵਾਪਸ ਦੇਣਗੇ।
ਹਾਂਜੀ
ਜੇ ਜੇ ਆਪਾਂ ਸੋਚੀਏ ਵੀ ਘੋੜਾ ਉੱਥੇ ਖੜਾ ਹੈ, ਆਪਾਂ ਮੁਲਾਜ਼ਮ ਨੂੰ ਕਹਿਤਾ ਵੀ ਲੈ ਵੀ ਦਾਣਾ ਪਾ ਦੇ, ਆਪ ਕਦੇ ਨੇੜੇ ਨਾ ਹੋਈਏ ਤਾਂ ਉਹਨੇ ਆਪਾਂ ਨੂੰ ਕੀ ਪਿਆਰ ਦੇਣਾ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਾਂ, ਦਿਖਾ।
ਆ ਮੇਰਾ ਕੱਦ ਹੀ ਮੇਰਾ ਕੱਦ ਹੀ ਹੈ ਜੀ ਸੱਠ ਇੰਚ, ਤਾਂ ਮੇਰੇ ਤੋਂ ਕਿੰਨਾ ਬਾਹਰ ਹੈ।
ਅੱਛਾ ਜੀ। ਹਾਂਜੀ, ਤੋਂ
ਬਸ ਨਾ ਨਾ। ਬਾਕੀ ਰਿਜ਼ਲਟ ਬਹੁਤ ਚੰਗਾ ਆ ਰਿਹਾ ਜੀ ਇਹਦਾ, ਜਿੰਨੇ ਵੀ ਤਕਰੀਬਨ ਬੱਚੇ ਆਏ ਆ ਬਹੁਤ ਜ਼ਿਆਦਾ ਚੰਗੇ ਆਏ।
ਠੀਕ ਹੈ, ਠੀਕ ਹੈ ਜੀ। ਸੋ ਕਿਸਾਨ ਭਰਾ ਲਾਹਾ ਲੈ ਸਕਦੇ ਆ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਮਾਂ ਦਿੱਤਾ ਜੀ।
ਹਾਂਜੀ, ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।